ਅਸੀਂ ਤੇਰੇ ਤੋਂ ਇਹ ਉਮੀਦ ਕਰ ਹੀ ਨਹੀਂ ਸਕਦੇ।
ਪਰਾਇਆ ਕੌਣ ਹੈ ਆਪਣੇ? ਅਜੇ ਦੁਨੀਆ ਮੈਂ ਵੇਖ ਨਹੀਂ ਹੋ ਸਕਦਾ, ਘਰੇ ਬਹਿ ਕੇ ਵੇਖਾਂ ਸੁਪਨੇ। ਪਤਾ ਲੱਗ ਗਿਆ ਵਕਤ ਦੇ ਤਕਾਜ਼ੇ ਤੋਂ, ਕੌਣ ਪਰਾਇਆ ਕੌਣ ਹੈ ਆਪਣੇ। ਆਏਗਾ ਮੇਰਾ ਵਕਤ, ਆਏਗਾ ਵਕਤ ਮੇਰਾ ਸਾਰੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ। ਕੱਲ੍ਹ ਆਪਾਂ ਖਾਧੇ ਸੀਗੇ ਹਾਂ ਚਨਾ ਚਾਵਲ, ਅੱਜ ਆਪਾਂ ਖਾ ਰਹੇ ਹਾਂ ਰੋਟੀ ਚਨਾ
ਚਲੋ ਰੋਟੀ ਚਨੇ
ਚਨਾ ਰੋਟੀ। ਮੰਮਾ ਪਕਾ ਰਹੇ ਨੇ ਰੋਟੀਆਂ, ਆਪਾਂ ਖਾਵਾਂਗੇ।
ਰੋਟੀ
ਯਮੀ ਯਮੀ। ਸਾਹਿਬਾ ਸੀਗਾ, ਦਾਦੀ ਉੱਥੇ ਬੈਠੇ ਨੇ। ਅੱਜ ਫਿਰ ਧੁੱਪ ਨਿਕਲ ਆਈ, ਸੋਹਣੀ ਸੋਹਣੀ ਸੁਹਾਨੀ ਧੁੱਪ। ਦੇਖੋ ਕਿੰਨੀ ਸੋਹਣੀ ਧੁੱਪ ਨਿਕਲੀ ਹੈ ਨਾ, ਹਨਾ ਸੁਹਾਨੀ। ਮੈਂ ਨਾ ਜ਼ਿਆਦਾ ਉਹ ਨਹੀਂ ਪੈਂਦਾ, ਸੂਰਜ ਅੱਖਾਂ 'ਚ ਪੈ ਗਿਆ ਨਾ, ਅੱਖਾਂ 'ਚ ਪਾਣੀ ਨਿਕਲਣ ਲੱਗ ਜਾਂਦਾ। ਤੁਹਾਨੂੰ ਦੱਸਿਆ ਸੀਗਾ ਗਣਪਤੀ ਬਾਪਾ ਜੀ।
ਅੰਦਰ ਬੈਠੇ ਮੈਂ ਆਇਆ ਸੀਗਾ, ਉਹ ਕਹਿੰਦਾ ਮੈਂ ਬਾਹਰ ਮੈਂ ਆ ਜਾਂਦਾ ਬਾਹਰ।
ਫਿਰ ਆਪਾਂ ਖਾ ਕੇ ਮਿਲਦੇ ਹਾਂ ਤੁਹਾਨੂੰ। ਕੌਣ?
ਕੁਛ ਨਹੀਂ,
ਕਿਆ ਕੁਛ ਨਹੀਂ,
ਤੂੰ ਹੋਰ ਮੈਨੂੰ
ਸੰਗ ਗਿਆ।
ਤੂੰ ਆਦੇ ਵੀ ਤੂੰ
ਸਿੱਧੀ ਹੋ ਕੇ ਬੈਠ। ਸੈਬੂ ਛਿੱਲ ਰਿਹਾ ਔਰੰਜ, ਜਿਹੜੇ ਕੱਲ ਅਸੀਂ ਲੈ ਕੇ ਆਏ ਸੀ ਭੂਆ ਘਰੋਂ। ਸੁਬਾਹ ਦੀ ਕਾਹਲ ਲੱਗੀ ਪਈ, ਔਰੰਜ ਖਾਣੇ, ਔਰੰਜ ਖਾਣੇ, ਔਰੰਜ ਖਾਣੇ।
ਮੈਂ ਨਹੀਂ ਉਹਨਾਂ ਨੇ ਕਿਹਾ ਸੀਗਾ।
ਤੂੰ ਖਾਂਦਾ ਨਹੀਂ?
ਇੱਕ ਹੀ ਛਿੱਲਾ ਹਜੇ, ਰੁਕ ਜਾ।
ਜਲਦੀ ਕਰ ਗੁੰਨੂ, ਆਪਾਂ ਕੰਮ ਖਤਮ ਕਰਕੇ ਛਿੱਲਾਂਗੇ, ਖਾਵਾਂਗੇ, ਸੌਰੀ।
ਮੰਮਾ
ਹਾਂ,
ਪੈਸੇ ਦਾ ਬਾਅਦ ਚੋਂ ਕਰ ਲਓ ਥੋੜਾ ਜਿਹਾ।
ਕਿਉਂ ਨਾ? ਇਹ ਮੋਟੇ,
ਰੈਸਟ ਕਰ ਆ ਕਰ ਲੂੰਗਾ, ਫਿਰ ਥੋੜਾ ਬਹੁਤ ਵੱਡਾ ਥੋੜਾ ਜਿਹਾ ਕਰ ਲੂੰਗਾ, ਠੀਕ ਹੈ।
ਚੱਲ ਕਰ, ਜਲਦੀ ਕਰ, ਜਲਦੀ। ਮੈਂ ਵੀ ਤਾਂ ਤੇਰੇ ਨਾਲ ਹੀ ਬੈਠੀ ਐ। ਹਜੇ ਮੂੰਗਫਲੀਆਂ ਰੱਖੀ ਬੈਠੇ ਆ, ਕਹਿੰਦੇ ਮੂੰਗਫਲੀਆਂ ਖਾਣੀਆਂ। ਧੁੱਪ ਕਾਹਦੀ ਨਿਕਲੀ ਆ?
ਤੁਸੀਂ ਤੁਸੀਂ ਕਿਹਾ ਮੂੰਗਫਲੀ ਖਾਣੀ ਨਹੀਂ, ਤੂੰ ਨਾ ਲੱਗੇ,
ਆਹ ਖਾਣਾ, ਉਹ ਖਾਣਾ, ਆਹ ਖਾਣਾ, ਅੰਦਰ ਬੈਠੇ ਰਹਿੰਦੇ। ਮੈਂ ਕਦੋਂ ਕਿਹਾ ਖਾਣੀ ਨਹੀਂ? ਮੈਂ ਕਿਹਾ ਸੀ ਇੱਕ ਖਾ ਲਓ।
ਇਹਨੇ ਕੱਟ ਦੇ ਸਾਰੇ।
ਕੱਟੂਗਾ ਹੀ ਉਹ, ਸਾਰੇ ਕੰਮ ਕਰ ਲੈਂਦਾ ਉਹ, ਤੇਰੇ ਵਾਂਗੂ ਥੋੜੀ ਕੱਲਾ ਖਾਣਾ ਹੀ ਆਉਂਦਾ।
ਦੁੱਖ ਨਾ ਲੱਗੇ, ਹੋਰ ਕਿਸੇ ਦਾ ਬੁਰਾ ਨਾ ਲੱਗੇ, ਦੁੱਖ ਨਾ ਲੱਗੇ,
ਕਿਸੇ ਨਾਲ ਬੁਰਾ ਨਾ ਲੱਗੇ ਬਸ।
ਬੁਰਾ ਨਾ ਬੁਰਾ ਨਾ ਲੱਗੇ, ਦੁੱਖ ਨਾ ਲੱਗੇ। ਹੋਰ ਵੀ ਸੀਗਾ।
ਸਾਰੇ ਬਾਹਰ ਨਿਕਲੇ ਪਏ ਆ, ਸਾਡੀਆਂ ਝੰਡੀਆਂ ਲਹਿਰਾ ਰਹੀਆਂ ਹਵਾ ਨਾਲ। ਧੁੱਪ ਨਿਕਲਣ ਲੱਗ ਗਈ ਕੱਲ ਦੀ, ਦੋ ਦਿਨ ਹੋ ਗਏ। ਠੰਡ ਦਾ ਫਰਕ ਪੈ ਜਾਊਗਾ ਹੁਣ ਜਾਈ ਨਿਕਲਦੀ ਰਹੀ। ਨਾਲੇ ਮੀਂਹ ਦਿਖਾ ਰਹੇ ਸੀ ਪਰ ਆਇਆ ਤਾਂ ਹੈ ਨਹੀਂਗਾ।
ਆਇਆ ਨਹੀਂ ਅੱਜ, ਦਿਖਾਉਂਦੇ ਕਿਆ
ਮੁਕਤਸਰ ਪਊਗਾ ਮੀਂਹ ਤਾਂ। ਮੁਕਤਸਰ ਪੈਂਦਾ ਹੁੰਦਾ ਮਾਘੀ ਤੇ ਮੀਂਹ।
ਆਪਣੇ ਪੈ ਜਾਂਦਾ ਗਾ ਨੱਚ ਲਾ।
ਆਪਣੇ ਨਹੀਂ ਪੈਂਦਾ ਪੁੰਦਾ।
ਉਹਨਾਂ ਦੀ ਧੁੱਪ ਵੀ ਨਹੀਂ ਨਿਕਲੀ ਹੋਣੀ, ਪੁੱਛਦੇ ਫੋਨ ਕਰਕੇ। ਸੈਬੂ ਨੇ ਸਾਰੇ ਔਰੰਜ ਛਿੱਲ ਤੇ ਭਾਈ। ਸੈਬੂ ਟੇਸਟੀ ਹੈ? ਮਿੱਠੇ ਮਿੱਠੇ ਆ? ਬਾਬਾ ਸਾਰੇ ਲਿਆਉਣੇ ਸੀ ਨਾ।
ਗੁੰਨੂ, ਤੂੰ ਇੰਨੇ ਆਲੇ ਛਿੱਲ ਦੇਣੇ ਸੀ? ਨਹੀਂ ਨਾ, ਸਾਨੂੰ ਵੀ ਪਤਾ ਹੀ ਸੀ। ਅਸੀਂ ਤੇਰੇ ਤੋਂ ਇਹ ਉਮੀਦ ਕਰ ਹੀ ਨਹੀਂ ਸਕਦੇ। ਇਹ ਤਾਂ ਬਸ ਪੜਾਕੂ ਕੁੜੀ ਹੋ ਗਈ।
ਵਿਹਲਾ ਮੁੰਡਾ।
ਤੂੰ ਕੀ ਹੈ?
ਵਿਹਲਾ ਮੁੰਡਾ।
ਵਿਹਲਾ ਮੁੰਡਾ। ਵਿਹਲਾ ਕਿੱਥੇ ਆ, ਕੰਮ ਤਾਂ ਕਰੀ ਜਾਂਦਾ।
ਚਲੋ ਚਲੋ ਜੀ, ਚਲੋ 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 ਚਲੋ। ਲਾਈਟ ਬੰਦ ਕਰਦਾ ਮੈਂ। ਮੇਰੇ ਚਾਬੀ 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 ਐਕਟਿਵਾ ਦੀ ਜੇਬ 'ਚ ਸੀਗੀ। ਲਓ ਜੀ, ਕਹਿੰਦੇ ਗੁੱਡ ਮਾਰਨਿੰਗ ਹੋ ਗਈ ਸੀਗੀ, ਗੁੱਡ ਮਾਰਨਿੰਗ ਹੋ ਗਈ ਸੀਗੀ, ਗੁੱਡ ਆਫਟਰਨੂਨ ਹੋ ਗਈ ਸੀਗੀ, ਗੁੱਡ ਈਵਨਿੰਗ ਹੋ ਗਈ ਸੀਗੀ। Welcome back ਕਰ ਦਈਏ। ਕਹਿੰਦੇ ਧੁੱਪਾ ਧੁੱਪੀ ਹੋਈ ਪਈ ਆ, ਠੰਡ ਠੰਡੀ ਹੋਈ ਪਈ ਆ, Vlog ਬਣਾਉਣ ਨੂੰ ਜੀ ਨਹੀਂ ਕਰਦੀ ਕਰਦੀ ਪਈ ਹੋਈ ਪਈ ਆ। ਠੰਡੀ ਇੰਨੀ ਆ, ਕੀ ਕਰੀਏ ਭਾਈ। ਸਵੇਰ ਤਾਂ ਜਲਦੀ ਉੱਠ ਜਾਈਦਾ, ਪਰ ਫੋਨ ਨਹੀਂ ਚੱਕੀਦਾ ਹੁਣ। ਤੇ ਸਾਹਿਬਜ਼ਾਦਾ ਕਹਿੰਦਾ ਮੇਰੀ ਸਾਈਕਲ ਠੀਕ ਕਰਾ ਕੇ ਲੈ ਕੇ ਦਿਓ, ਸਾਈਕਲ ਹੀ ਠੀਕ ਕਰਾ ਕੇ ਲੈ ਕੇ ਦਿਓ।
ਇਹ ਨਹੀਂ ਚੱਜ ਨਾਲ ਪੈਂਦੀ।
ਤੇ ਫਿਰ ਮੇਰਾ ਕਵਰ ਐਂ ਸੱਟਤਾ ਬਾਈਕ ਦਾ। ਚੱਲ ਕੱਢ। ਚਲੋ, ਕਹਿੰਦਾ ਸਾਈਕਲ ਠੀਕ ਕਰਾ ਕੇ ਲੈ ਕੇ ਦਿਓ, ਮੈਂ ਸਾਈਕਲ ਚਲਾਉਂਗਾ। ਆ ਜਾਓ ਜੀ। ਗੁੰਨੂ,
ਪਾਪਾ ਅੱਛਾ ਨਹੀਂ ਬੈਠੇ ਲੈ ਜਾਂਦੇ, ਇੱਥੇ ਰੱਖੇ ਰੱਖੇ ਚੱਲੋ।
ਹਾਂ, ਗੁੰਨੂ ਚਲੇ ਗਏ ਟਿਊਸ਼ਨ ਤੇ ਇਹਦਾ ਟਾਈਮ ਪਾਸ ਕਰਨਾ ਹੋ ਗਿਆ ਔਖਾ। ਤੇ ਤੁਸੀਂ ਦੱਸੋ ਸਾਰੇ ਕਿਵੇਂ ਹੋ ਭਾਈ? ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਝੋਟਾ ਵੀ ਕਿੰਨਾ ਗੰਦਾ ਹੋਇਆ ਪਿਆ, ਬਾਹਲੀ ਗੱਡੀ ਗੰਦੀ ਹੋਈ ਪਈ ਆ, ਕਿੰਨੇ ਦਿਨ ਹੋ ਗਏ। ਓਏ, ਐਡੀ ਸੀਟ ਉੱਚੀ ਕੀਤੀ ਹੈ? ਹਾਂ, ਇੰਨੀ ਸੀਟ ਉੱਚੀ ਕੀਤੀ ਹੈ।
ਅੰਕਲ ਨੇ ਕੀਤੀ ਸੀਗੀ।
ਚੱਲ ਆ ਜਾ ਫਿਰ। ਪੈਸੇ ਹੈਗੇ? ਮੇਰੇ ਕੋਲ ਤਾਂ ਹੈ ਨਹੀਂਗੇ, ਖਤਮ ਹੋ ਗਏ ਨਾ। ਹੈਗੇ ਤੇਰੇ ਕੋਲੇ? ਮੇਰੇ ਕੋਲ ਹੈ ਨਹੀਂ ਭਾਈ।
ਮੇਰੇ ਕੋਲ ਤਾਂ ਆਪ ਨਹੀਂ ਹੈਗੇ।
ਲੈ ਕੇ ਆਇਆ ਕਰ ਆਪਦੇ ਪੈਸੇ, ਮੇਰੇ ਕੋਲ ਤਾਂ ਹੈ ਨਹੀਂ।
ਤੁਸੀਂ ਮੈਨੂੰ ਦਿੰਦੇ ਵੀ ਨਹੀਂ ਹੁੰਦੇ।
ਦਿੰਦੇ ਕਿਉਂ ਨਹੀਂ? ਆਪੇ ਕੱਢ ਲੈਂਦਾ ਸਾਲਿਆ ਮੇਰੇ ਪਰਸ ਚੋਂ ਵੀਹ ਤੀਹ ਰੁਪਏ ਕੱਢ ਹੀ ਲੈਂਦਾ ਇਹ, ਫਿਰ ਆਪਦੇ ਪਰਸ 'ਚ ਪਾ ਕੇ ਰੱਖ ਲੈਂਦਾ ਹੈਂ। ਚਲੋ।
ਹੈਗੇ ਸਾਡੇ ਕੋਲੇ।
ਸਾਹਿਬੂ ਦੀ ਸਾਈਕਲ ਹੀ ਠੀਕ ਕਰਾ ਕੇ ਲੈ ਕੇ ਦਈਏ ਭਾਈ, ਸਾਈਕਲ ਹੀ। ਇਹਦਾ ਪਿਛਲਾ ਵੀ ਤੂੰ ਸੈੱਟ ਤਾਂ ਮਗਰਾੜ।
ਕਿਹੜਾ? ਆਹ ਵਾਲਾ ਘਰੇ ਪਿਆ ਹੁੰਦਾ ਸੀਗਾ ਪਹਿਲਾਂ ਦਾ।
ਹਾਂ, ਓਕੇ ਜੀ, ਓਕੇ ਓਕੇ ਜੀ, ਓਕੇ। ਅੱਜ ਤਾਂ ਧੁੱਪ ਧੁੱਪੀ ਹੋਈ ਪਈ ਆ, ਅੱਜ ਤਾਂ ਸੋਹਣੀ ਧੁੱਪ ਆਈ ਪਈ ਆ।
ਕੰਪਿਊਟਰ ਤੇ ਛੱਡਤਾ ਹੋਣਾ।
ਅੱਗੇ ਤਾਂ ਪੈਰ ਹੀ ਠਰ ਜਾਂਦੇ ਸੀ ਭਾ ਨਾ, ਦੋ ਦੋ ਜਰਾਬਾਂ ਪਾ ਕੇ ਵੀ ਪੈਰ ਠਰਦੇ ਸੀਗੇ।
ਦੋ ਦੋ ਮੇਰੇ ਤਾਂ ਇੱਕ ਪਾ ਕੇ ਵੀ ਨਹੀਂ ਕਰਦੇ।
ਹੋਰ ਤੁਹਾਡਾ ਕੀ ਕਹਿਣਾ, ਤੁਸੀਂ ਤਾਂ ਜਵਾਨ ਬੰਦੇ ਹੋ।
ਨੋ ਪਾਰਕਿੰਗ, ਨੋ ਪਾਰਕਿੰਗ, ਨੋ ਬਾਰਡਰ।
ਹੂੰ ਸੂਰਜ ਦੇਵਤਾ ਦੇ ਦਰਸ਼ਨ ਕਰਨੇ ਆ ਭਾਈ, ਸੂਰਜ ਦੇਵਤਾ ਜੀ ਦੇ ਦਰਸ਼ਨ ਕਰ ਲਓ।
ਤੇ ਤਿੰਨ ਦੋ ਸੌ ਤਾਂ ਬਣੀ ਹੋਈ ਆ ਮੇਰੀ।
ਹਾਂ, ਸੂਰਜ ਦੇਵਤਾ ਦੇ ਦਰਸ਼ਨ ਕਰ ਲਓ।
ਅੰਟਾ ਨਹੀਂ ਇੱਕ ਚਲਾਉਣ ਵਾਸਤੇ।
ਪਹੁੰਚ ਗਏ ਅਸੀਂ ਤਾਂ ਸਾਈਕਲਾਂ ਵਾਲੀ ਦੁਕਾਨ ਤੇ। ਗੱਡੀਆਂ ਦੇਖੋ ਕਿੰਨੀਆਂ ਖੜੀਆਂ ਟੁੱਟੀਆਂ, ਸਾਰੇ ਥਾਣੇ 'ਚ ਖੜੀਆਂ ਗੱਡੀਆਂ ਇਹ।
ਅੱਗੇ ਹੈ ਨਾ,
ਥਾਣਾ ਥਾਣੇ ਹੀ ਆ ਗਿਆ ਸਾਲਿਆ, ਹੋਰ ਕੀ ਆ ਗਿਆ।
ਅੱਗੇ ਹੈ ਨਾ।
ਹਾਂ, ਅੰਕਲ ਹੈ ਨਹੀਂ ਸਬੂ?
ਹੈਗੇ ਆ।
ਨਹੀਂ ਹੈਗੇ ਅੰਕਲ, ਨਹੀਂ ਹੈਗੇ, ਬੈਠੇ ਆ।
ਉਹ ਦੇਖੋ ਬੈਠੇ, ਉਹ ਦੇਖੋ, ਉਹ ਦੇਖੋ, ਦਿਖਦਾ ਨਹੀਂ ਹੈਗਾ ਤਾਂ।
ਉਹ ਦੇਖ ਡਿੱਗ ਪਿਆ ਸੀ ਨਾ। ਚਲੋ ਅੰਕਲ ਜੀ ਮੇਰੇ ਸਾਈਕਲ ਦੀ ਚੈਨ ਚੜਾ, ਚਲ
ਅੰਕਲ ਇਹਦੇ ਤੇ
ਚੈਨ ਚੜਾ ਦੇ ਉਸਤਾਦ। ਇਹਦੇ ਦੂਜੇ ਦਿਨ ਹੀ ਉਤਰ ਜਾਂਦੀ ਆ ਬਾਬੇ, ਚਲਾਉਂਦਾ ਥੋੜਾ ਉਤਰਦੀ ਜ਼ਿਆਦਾ। ਹੋਰ ਕੀ, ਐ ਬਣਾ ਦੇ ਦੁਬਾਰਾ ਉਤਰੇ ਨਾ, ਟੁੱਟ ਕੇ ਹੀ ਉਤਰੇ ਹੁਣ ਤਾਂ।
ਥੱਲੇ ਲੱਗ ਜਾਂਦੀ ਜਦੋਂ ਚਲਾਉਂਦਾ।
ਅੰਕਲ ਦੱਸ ਦੇ ਸਹੀ ਕਰ ਦੇਣਗੇ। ਸਭ ਦੇਖ ਲੈ ਕਿਵੇਂ ਚੜਾਉਂਦੇ ਅੰਕਲ, ਫਿਰ ਆਪੇ ਚੜਾ ਲਿਆ ਕਰ, ਸਿੱਖ ਲੈ। ਹੈ ਦੇਖ ਚਲਾ ਕੇ।
ਅੱਗੇ ਨਹੀਂ ਹੁੰਦਾ।
ਠੀਕ ਆ ਉਸਤਾਦ, thank you. Seat ਥੱਲੇ ਤਾਂ ਨਹੀਂ ਕਰਨੀ? ਸੀਟ ਬਹੁਤ ਉੱਚੀ ਆ ਤੇਰੀ।
ਬਸ ਇੰਨੇ ਕੀ।
ਚਲੋ ਜੀ, ਹੁਣ ਘਰ ਨੂੰ ਰਵਾਨਗੀ। ਕਿੱਡਾ ਵਧੀਆ ਸੀਨਰੀ ਆਈ ਜਾਂਦੀ ਹੈ, ਦੇਖੋ ਸਾਈਡਾਂ ਤੇ ਦਰਖਤ, ਵਿਚਕਾਰ ਸੜਕ, ਸੜਕ ਦੇ ਵਿਚਕਾਰ ਆਪਾਂ ਜਾਈ ਜਾਂਦੇ, ਵਿਚਕਾਰ ਸੈਬੂ ਆ ਗਿਆ। ਕਿਆ ਬਾਤ ਹੈ। ਚਲੋ ਜੀ, ਸੈਬੂ ਦਾ ਸਾਈਕਲ ਤਾਂ ਚੱਲ ਪਿਆ, ਖੁਸ਼ ਹੋ ਗਿਆ ਇੰਨੇ ਨਾਲ। ਹੁਣ ਨਹੀਂ ਸਾਈਕਲ ਛੱਡਦਾ ਇਹ, ਜਿੰਨਾ ਚਿਰ ਖਰਾਬ ਨਹੀਂ ਹੁੰਦਾ ਜਾਂ ਚੈਨ ਨਹੀਂ ਲੈਂਦੀ ਉਹਨਾਂ ਚਿਰ ਨਹੀਂ ਟਿਕ ਕੇ ਬਹਿਣਾ ਇਹਨੇ। ਜੈ ਸ਼੍ਰੀ ਰਾਮ। ਘਰੇ ਵੀ ਪਹੁੰਚ ਗਏ। ਝੰਡੀਆਂ ਆਪਣੀਆਂ ਪੂਰੀਆਂ ਐਂ ਲੱਗੀਆਂ ਹੋਈਆਂ। ਹਾਂ, ਕਿੱਥੋਂ ਲੈ ਕੇ ਆਏ
ਜਲੰਧਰ ਤੋਂ।
ਸਿੰਘ ਇਹ?
ਹਾਂ, ਆ ਲੈ ਪਾ।
ਬੈਂਡ ਵਾਂਗੂ ਹੈ ਨਾ ਇਹ।
ਉਹ ਇੱਧਰ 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 ਉਲਟਾ
ਉਹ ਵੀਰਾਂ ਨੂੰ ਪਾ ਕੇ ਦੇ, ਵੀਰਾ ਪਾ ਕੇ ਦੇ ਦੂਗਾ। ਉਲਟਾ ਉਲਟਾ ਪੁੱਠਾ
ਉਲਟਾ ਉਲਟਾ ਪਾ ਇੱਧਰ।
ਸਿੰਘ ਆ ਇਹ।
ਹਾਂ,
ਮੈਂ ਹੀ ਤਾਂ ਬੋਏ ਮਿਰਜ਼ਾ ਟੋਇਸ। ਹਾਂ ਹਨਾ, ਪਹਿਲਾਂ ਬਾਜ਼ਾਰ ਚ ਕਿੰਨੇ ਮਿਲਦੇ ਹੁੰਦੇ।
ਪਾਪਾ, ਜਲੰਧਰ ਆਪਾਂ ਗਏ ਸੀ ਇੱਕ ਦਿਨ ਕਿ ਵੰਡਰਲੈਂਡ ਗਏ ਸੀ, ਕਿ ਵੰਡਰਲੈਂਡ ਗਏ ਸੀ ਅਸੀਂ ਜਲੰਧਰ।
ਹੂੰ
ਅਸੀਂ ਵੀ ਵੰਡਰਲੈਂਡ ਹੀ ਗਏ ਸੀ, ਉਧਰ ਲਿਆਂਦਾ ਨਿੱਕੂ ਪਾਰਕ ਗਏ ਸੀ।
ਕੈਬ ਲੈ ਲਾ ਪੁੱਤ, ਠੰਡ ਹੈ। ਕੀ ਖੇਡ ਕੇ ਹਟਿਆ?
ਅਸੀਂ ਵੰਡਰਲੈਂਡ ਗਏ ਸੀਗੇ, ਪਾਰਕ ਚੋਂ ਆਏ ਸੀਗੇ।
ਹਾਂ,
ਆ ਕਮਲੀ ਸਾਡੀ ਆ ਗਈ ਟਿਊਸ਼ਨ ਤੋਂ। ਮੈਥ ਚੋਂ ਫੁੱਲ ਚ ਫੁੱਲ ਆਇਆ।
ਹੋਰ ਦਿਖਾਵਾਂ?
ਆਏ ਗੁੰਨੂ ਦੀ ਮੈਡਮ ਨੇ, ਟਿਊਸ਼ਨ ਵਾਲੀ ਨੇ ਭੇਜੇ ਸਮੋਸੇ। ਦੇਖੋ, ਗਰਮ ਕਰਕੇ ਲਿਆਈ ਆ ਹੁਣ ਮਾਈਕ੍ਰੋਵੇਵ ਚ। ਸਾਹਿਬ ਨੂੰ ਕਿਹਾ ਖਾ ਲਾ, ਸਾਹਿਬ ਕਹਿੰਦਾ,
ਇੱਕ ਹੀ ਭੇਜਿਆ, ਵੱਧ ਭੇਜ ਦਿੰਦੇ ਥੋੜੇ ਜਿਹੇ, ਮੈਂ ਵੱਧ ਖਾ ਲੈਂਦਾ।
ਸਾਹਿਬ ਖੇਡਣ ਚ ਬੀਜੀ ਆ, ਕਹਿੰਦਾ ਮੈਂ ਤਾਂ ਨਹੀਂ ਖਾਣਾ, ਤੁਸੀਂ ਖਾ ਲਓ। ਤੇ ਗੁੰਨੂ ਦੇ ਡਿੱਗੀਆਂ ਦੀਆਂ ਲਾਲਾਂ। ਗੁੰਨੂ ਕਹਿੰਦੀ ਮੈਨੂੰ ਦੇ ਦਿਓ, ਭੁੱਖ ਲੱਗੀ ਆ।
ਖਾ ਕੇ ਨਹੀਂ ਆਇਆ
ਲੋ ਜੀ, ਗੁੰਨੂ ਦੇ ਵੈਰੀ ਗੁੱਡ ਮਿਲੀ ਆ ਬਾਰਾਂ ਚੋਂ ਬਾਰਾਂ। ਜਿੱਦੇ ਤੇਰੇ ਪੇਪਰ ਚ ਅੱਸੀ ਚੋਂ ਅੱਸੀ ਆ ਗਏ ਨਾ, ਜਿਹੜਾ ਕੁਝ ਕਹੇਂਗੇ ਤੈਨੂੰ ਉਹੀ ਲੈ ਦੂੰਗਾ।
ਪੱਕਾ?
ਯਾਰ।
ਪੱਕਾ?
ਠੀਕ ਹੈ, ਠੀਕ ਹੈ।
ਠੀਕ ਹੈ। ਮੈਥ ਚੋਂ ਅੱਸੀ ਚੋਂ ਅੱਸੀ ਆਉਣੇ ਚਾਹੀਦੇ ਆ।
ਮੈਨੂੰ ਚਾਹੀਦੀ ਹੈ ਥਾਰ।
ਹਾਂ, ਲੈ
ਚਾਹੀਦੀ ਹੈ ਥਾਰ। ਹਾਂ, ਮੈਂ ਥਾਰ।
ਥਾਰ ਲੈ ਦਾਂਗੇ ਪਹਿਲਾਂ ਕੋਈ।
ਠੀਕ ਹੈ।
ਤੂੰ ਅੱਸੀ ਚੋਂ ਅੱਸੀ ਤਾਂ ਲੈ ਕੇ ਆ। ਆ ਲੈ ਫੜ, ਖਾ ਲੈ ਸਮੋਸਾ। ਸਮੋਸਾ ਖਾਣ ਤੇ ਜ਼ੋਰ ਦਿੱਤਾ। ਠੰਡਾ ਹੋ ਗਿਆ।
Thank you so much ma'am, ਬਹੁਤ ਟੇਸਟੀ ਸੀ ਸਮੋਸਾ।
ਦੁਕਾਨ ਵਾਲੇ ਨੇ ਬਣਾਇਆ।
ਭੁੱਖ ਭੁੱਖ ਭੁੱਖ, ਪੜ ਪੜ ਕੇ ਭੁੱਖ ਲੱਗ ਗਈ ਸੀ।
ਹੂੰ।
ਗੁੰਨੂ ਕਹਿੰਦੀ ਮੈਨੂੰ ਟਿਊਸ਼ਨ ਤੇ ਬਹੁਤ ਮਜ਼ਾ ਆਉਂਦਾ, ਮੈਂ ਬਹੁਤ ਗੱਲਾਂ ਮਾਰਦੀ ਆ।
ਹੂੰ, ਕਦੋਂ ਕਹਿੰਦੀ ਆ, ਇਹ ਤਾਂ ਜਾਂਦੀ ਨਹੀਂ ਸੀਗੀ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਮੈਡਮ ਘੰਟਾ ਬਾਅਦ।
ਇਹ ਜਾਣ ਲੱਗੀ ਕਹਿੰਦੀ ਸੀ ਆਓ ਮੈਡਮ ਅੱਜ ਮੇਰਾ ਜ਼ਿਆਦਾ ਟਾਈਮ ਲਵਾਉਣਗੇ, ਮੈਂ ਜਾਣਾ ਨਹੀਂਗਾ। ਤੇ ਇਹਦੇ ਪਾਪਾ ਹੁਣ ਘਰੇ ਕਹਿੰਦੇ ਕਿਉਂ ਤੂੰ ਤਾਂ ਜਾਂਦੀ ਨਹੀਂ ਸੀ, ਜੇ ਤੂੰ ਜਾਂਦੀ ਨਹੀਂ ਤਾਂ ਫਿਰ ਤੈਨੂੰ ਸਮੋਸਾ ਕਿਵੇਂ ਮਿਲਦਾ।
ਹੂੰ, ਮੇਰਾ ਸਮੋਸਾ ਡਿੱਗ ਪਿਆ। ਗੱਲਾਂ ਮਾਰ ਕੇ ਆ ਜਾਂਦੀ ਆ, ਘਰ ਦੀਆਂ ਗੱਲਾਂ ਦੱਸ ਕੇ ਆ ਜਾਂਦੀ।
ਗੱਲਾਂ ਮਾਰ ਕੇ ਆ ਜਾਂਦੀ, ਪੜ੍ਹਦੀ ਵੀ ਹੈ ਸਾਰੀ, ਸਾਰੀਆਂ ਘਰ ਦੀਆਂ ਗੱਲਾਂ ਦੱਸਿਆ ਹੁੰਦੀ ਹੈ ਨਾ।
ਪੜ੍ਹਦੀ ਹਾਂ, ਪੜ੍ਹਦੀ ਹਾਂ।
ਆ ਦੇਖੋ, ਆਪੇ ਸਿਰ ਵਾਹ ਕੇ ਗਈ ਸੀ ਅੱਜ, ਕਿਵੇਂ ਕਮਲੀ ਕਮਲੀ ਬਣੀ ਫਿਰਦੀ ਹੈ। ਦੇਖੋ ਤਾਂ ਸਹੀ ਕਿੱਧਰ ਨੂੰ ਚੀਰ ਜਾ ਕੱਢਦੀ ਹੈ, ਮਸਾਂ ਹੀ ਹੇਅਰ ਸਟਾਈਲ ਬਣਾਉਂਦੀ ਹੈ।
ਹਮ। ਮੰਮਾ ਭਾਂਡੇ ਧੋ ਰਹੇ ਨੇ ਤੇ ਪਾਪਾ ਬ੍ਰਸ਼ ਕਰ ਰਹੇ ਤੇ ਪਾਪਾ ਗ੍ਰੀਨ ਮੰਮਾ ਗ੍ਰੀਨ ਟੀ ਬਣਾ ਰਹੇ ਤੇ ਆਪਾਂ ਗ੍ਰੀਨ ਟੀ। ਓਕੇ ਓਕੇ, ਲਾ ਨਾ ਕਰੋ, ਛੇਤੀ ਲਾ, ਫਿਰ ਤੁਹਾਨੂੰ ਦਿਖਾਉਂਦੇ। ਮੰਮੀ ਦਾ ਡੱਬਾ ਖਤਮ ਹੋ ਗਿਆ ਗ੍ਰੀਨ ਟੀ ਦਾ।
ਚੱਲ ਭੱਜ।
ਨਾ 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 ਲਾਣਾ ਗਾਣੇ। ਠੀਕ ਹੈ, ਤੁਹਾਨੂੰ ਦਿਖਾਉਣੇ।
ਮੱਝਾਂ ਤੋਂ ਦੁੱਧ ਦੇ ਉਹਦੇ ਮਾਰੀ ਜਾਂਦੇ ਆ।
ਨਵਾਂ ਮੰਮਾ, ਇਹਦਾ ਆਨਸਰ ਕੀ ਹੈ?
ਕਿਹਦਾ?
ਨਵਾਂ ਕਾਗਜ਼ ਲ- ਲੱਕੜੀ ਤੇ ਘਾਹ ਫੂਸ ਤੋਂ ਤੋਂ ਡੈਸ਼ ਤੋਂ ਡੈ ਬਣਨ ਡੈਸ਼ ਤੋਂ ਆਉਂਦਾ ਹੈ।
ਨਵਾਂ ਕਾਗਜ਼ ਕਾਹਦੇ ਤੋਂ ਆਉਂਦਾ? ਕਾਹਦੇ ਤੋਂ ਤਿਆਰ ਹੁੰਦਾ ਨਵਾਂ ਕਾਗਜ਼?
ਲੁਗਦੀ ਤੋਂ।
ਲੁਗਦੀ ਕਾਹਦੇ ਤੋਂ ਬਣਦੀ ਹੈ?
ਕਾ ਲੁਗਦੀ ਲੱਕੜਾਂ ਤੋਂ।
ਹੂੰ, ਫੇਰ?
ਲੱਕੜ ਹੋਊਗਾ।
ਦੋ ਵਾਰੀ ਡੈਸ਼ ਆਇਆ।
ਨਹੀਂ ਕਰੀ ਸਾਹਿਬ, ਬੁੱਕ ਮੰਮਾ ਨੂੰ ਫੜਾ, ਫੜਾ ਦੇ। ਤੂੰ ਫੜਾਏਂਗੀ ਤਾਂ ਤੇਰੀ ਬੁੱਕ ਹੈ।
ਦੁੱਧ ਪੀਣ ਵੀ ਤਾਂ ਜਾਣਾ ਹੀ ਹੈ ਨਾ। ਠੰਡਾ ਹੋ ਗਿਆ ਦੁੱਧ। ਦੁੱਧ ਪੀ ਪਹਿਲਾਂ ਉੱਠ ਕੇ।
ਇੱਕ ਫੋਨ ਦੇ ਦੇ।
ਮੇਰੇ ਘਰ ਵਾਲਿਆਂ ਨੇ ਮੌਨ ਵਰਤ ਰੱਖ ਲਿਆ ਕਿ ਬੋਲਣਾ ਨਹੀਂ ਹੁਣ ਇਹਨੇ।
ਹੂੰ।
ਹੂੰ ਕੀ? ਘਰ ਵਾਲੇ ਨੇ ਰੱਖਿਆ ਮੌਨ ਵਰਤ।
ਇੱਕ ਮਿੰਟ ਦਿੰਨੀ ਹੈ।
ਮੈਂ Vlog ਬਣਾਉਣਾ ਹੁਣ, ਦੱਸੋ।
ਬਣਾਉਣਾ ਕਦੋਂ ਆ ਫਿਰ? ਬਣਾਉਣਾ ਕਦੋਂ ਆ? ਘਰ ਵਾਲੇ ਨੇ ਮੌਨ ਵਰਤ ਰੱਖ ਲਿਆ, ਪਤਾ ਨਹੀਂ ਕਦੋਂ ਟੁੱਟੂਗਾ। ਕੱਲ ਤੜਾਵਾਂਗੇ।
ਹੂੰ
ਮੌਨ ਵਰਤ ਤੇ ਚੱਲ ਰਿਹਾ।
ਮੰਮੀ, ਮੰਮੀ, ਲੋਹੜੀ ਵਾਲੇ ਭਰਾ, ਮੰਮੀ, ਲੋਹੜੀ ਵਾਲੇ ਭਰਾ,
ਲੋਕਾਂ ਦਾ ਮਰਨ ਵਰਤ ਹੁੰਦਾ, ਭੁੱਖ ਮਾਰੀ ਹੁੰਦੀ ਆ। ਇੱਥੇ ਮੌਨ ਵਰਤ ਹੋ ਗਿਆ, ਮੌਨ ਵਰਤ।
ਲੋਹੜੀ।
ਹਸਬੰਡ ਨੇ ਰੱਖਿਆ ਮੌਨ ਵਰਤ।
ਓਕੇ, ਬੱਲੇ ਓ ਬੱਲੇ। ਓਕੇ।
ਬਸ ਮੌਨ ਮੌਨ ਹੋ ਗਿਆ ਸਾਰਾ ਕੰਮ ਮੌਨ।
ਗੱਲ ਸੁਣੋ ਪਾਪਾ, ਆਪਾਂ ਨਾ ਇਹਦੇ ਲੋਹੜੀ ਦੇ ਪ੍ਰੋਗਰਾਮ ਤੇ ਪਤੰਗ ਨਾਲ ਚੱਲਾਂਗੇ।
ਹੂੰ ਹੂੰ
ਲੋਹੜੀ ਦੇ ਪ੍ਰੋਗਰਾਮ ਤੇ ਪਤੰਗ ਕੌਣ ਉਡਾਉਂਦਾ ਹੁੰਦਾ?
ਅੰਮ੍ਰਿਤਸਰ ਵਾਲੇ।
ਬਾਹਰ ਉੱਡਣਗੇ।
ਅਗਲੇ ਦਿਨ ਉਡਾਉਂਦੇ ਹੋ ਮਕਰ ਸੰਕ੍ਰਾਂਤੀ ਤੇ।
ਫਿਰ ਫਿਰ ਆਪਾਂ ਵੀ ਡਾਵਾਂਗੇ।
ਤੁਹਾਡਾ ਉਹਦੇ ਤੁਹਾਡਾ ਸਕੂਲ ਆ।
ਚੋ ਕਿਹਨੇ ਕਿਹਾ?
ਹਾਂ, ਕਿਹਨੇ ਕਿਹਾ?
ਚੌਦਾਂ ਨੂੰ ਡਾਉਂਦੇ ਆ, ਲੋਹੜੀ ਤੇਰਾਂ ਨੂੰ ਆ, ਚੌਦਾਂ ਨੂੰ ਡਾਉਣਗੇ।
ਹਾਂ, ਐਤਕੀ ਪੰਦਰਾਂ ਦੀ ਆ ਮਕਰ ਸੰਕ੍ਰਾਂਤੀ।
ਮੈਂ ਮਕਰ ਸੰਕ੍ਰਾਂਤੀ ਮਾਘੀ।
ਹੂੰ।
ਮੈਮ ਦੇ ਚੌਦਾਂ ਨੂੰ ਹੈ। ਮੈਮ ਦੇ ਕੈਲੰਡਰ ਤੇ, ਮੈਮ ਦੇ ਕੈਲੰਡਰ ਤੇ ਹੈਗਾ।
ਪੰਦਰਾਂ ਨੂੰ ਆ, ਪੰਦਰਾਂ ਨੂੰ। ਮੈਡਮ ਨੂੰ ਕੀ ਪਤਾ, ਸਾਡਾ ਮੁਕਤਸਰ ਲੱਗਦਾ। ਮੁਕਤਸਰ ਮਾਘੀ ਦਾ ਤਿਉਹਾਰ ਪੰਦਰਾਂ ਨੂੰ ਆ। ਅਸੀਂ ਜਾਵਾਂਗੇ ਮਾਘੀ ਨਹਾਉਣ। ਆਇਓ ਮੇਰੇ ਨਾਲ ਸਾਰੇ ਜਣੇ ਚੱਲਿਓ।
ਫਿਰ ਮੈਂ ਸਕੂਲ ਸਕੂਲ ਹੀ ਜਾਂਦੀ ਆ, ਅਲੈਕਸ ਸਾਹਿਬ ਘੁੰਮਣ ਜਾ ਵੜਨਗੇ।
ਆ ਗਿਆ।
ਮੈਂ ਵੀ ਜਾਣਾ, ਮੈਂ ਵੀ ਜਾਣਾ।
ਅੱਗ- ਉਹ ਅੱਖ ਲੱਗਦਾ, ਅੱਖ ਲੱਗਦਾ, ਅੱਖ ਲੱਗਦਾ, ਅੱਖ ਲੱਗਦਾ, ਅੱਖ ਲੱਗਦਾ। ਕਿੱਥੇ ਜਾਣਾ ਤੂੰ? ਕਿੱਥੇ ਜਾਣਾ ਤੂੰ? ਗੰਜਾ ਜਾ। ਉਹ ਗੱਡੀ ਲੰਘਣ ਨੂੰ ਜਗ੍ਹਾ ਨਹੀਂ।
ਨਕਲੂ।
ਤੇਰੇ ਪਾਪਾ ਨੂੰ ਪੁੱਛ ਕੇ ਦੇਖ ਕਿਵੇਂ ਗਿਆ ਸੀ ਇਹ ਮੁਕਤਸਰ ਤੇਰੀ ਮੰਮੀ ਨੂੰ ਦੇਖਣ ਮਾਘੀ ਦੇ ਦਿਨਾਂ 'ਚ।
ਕਦੋਂ? ਕਿਹੜੀ ਮੰਮੀ?
ਕਿਹੜੀ ਮੰਮੀ? ਕਿਹੜੀ ਮੰਮੀ ਆ ਤੁਹਾਡੀ ਹੈ?
ਆ ਬੇਟੀ।
ਇਹਨਾਂ ਦਿਨਾਂ ਵਿੱਚ ਸਾਡੇ ਵਿਆਹ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਸੀ, ਪਤਾ ਤੈਨੂੰ?
ਹਾਂ।
ਪਰ ਹਜੇ ਅਸੀਂ ਦੱਸਣਾ ਨਹੀਂ ਕਦੋਂ ਆ।
ਹਾਂ।
ਕਿੰਨੀ ਤਰੀਕ ਹੋ ਗਈ ਅੱਜ?
ਕਿੰਨੇ ਦਿਨ ਰਹਿ ਗਏ?
ਐਨੀਵਰਸਰੀ
ਦਸ ਤਰੀਕ।
ਕੀ ਆਉਣ ਵਾਲੀ ਹੈ?
ਦਸ ਤਰੀਕ ਅੱਜ ਗਿਆਰਾਂ ਹੋ ਗਈ।
ਗਿਆਰਾਂ ਹੈ। ਕੀ ਆਉਣ ਵਾਲੀ ਹੈ?
ਦੋ ਤਿੰਨ ਡੇਟਾਂ ਦੱਸਦੇ ਆ।
ਸੈਬੂ ਦੀ ਐਨੀਵਰਸਰੀ।
ਇੱਕ ਹੈਗੀ ਹੈ ਪੰਦਰਾਂ, ਇੱਕ ਹੈਗੀ ਹੈ ਵੀਹ, ਇੱਕ ਹੈਗੀ ਹੈ ਛੱਬੀ।
ਮੇਰੀ ਤਾਂ ਘਰ ਵਾਲੀ ਹੈ ਹੀ ਨਹੀਂ। ਮੇਰੀ ਤਾਂ ਘਰ ਵਾਲੀ ਹੈ ਹੀ ਨਹੀਂ।
ਤਿੰਨਾਂ ਚੋਂ ਡੇਟ ਪਛਾਣ ਲਓ।
ਹੂੰ, ਕੱਲ੍ਹ ਨੂੰ ਕਮੈਂਟ ਕਰਿਓ।
ਗੱਲ ਸੁਣੋ, ਦਸ-
ਇੱਕ ਪੰਦਰਾਂ, ਇੱਕ ਵੀਹ, ਇੱਕ
ਪੰਦਰਾਂ
ਨਹੀਂ ਨਹੀਂ, ਪੰਦਰਾਂ ਵੀਹ,
ਛੱਬੀ।
ਛੱਬੀ।
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ।
ਇੱਕੀ ਨੂੰ ਆ?
ਨਾ।
ਹੂੰ।
ਉਹ ਦੋ ਵਾਰੀ ਦੋ ਚੀਜ਼ਾਂ ਇਕੱਠੇ ਹੀ ਹੋਣੀ ਹੈ।
ਦੱਸਣੀ ਆ ਡੇਟ, ਤਿੰਨ ਆਪਸ਼ਨ ਦੇਤੇ।
ਦੱਸਿਓ ਕਿਹੜੀ ਚ-
ਓਏ, ਮੌਨ ਵਰਤ ਟੁੱਟ ਗਿਆ, ਮੌਨ ਵਰਤ ਟੁੱਟ ਗਿਆ।
ਦੱਸਿਓ ਕਿੰਨੀ ਤਰੀਕ ਨੂੰ ਆਉਣਾ ਹੈ। ਦੋ ਦਿਨ ਜਿਹਦਾ ਕਰੈਕਟ ਹੋਇਆ ਉਹਨੂੰ ਅਸੀਂ ਬੁਲਾ ਲਵਾਂਗੇ।
ਓ ਅਸੀਂ ਤਾਂ ਬੁਲਾ ਹੀ ਲਵਾਂਗੇ ਸਿੱਧਾ, ਹਨਾ ਵੀ?
ਹਾਂ ਜੀ।
ਗ੍ਰੈਂਡ ਪਾਰਟੀ ਕਰਾਂਗੇ, ਸੈਬੂ ਕਰੂਗਾ।
ਗਲਤ ਹੋਇਆ ਤਾਂ ਫਿਰ ਨਹੀਂ ਬੁਲਾਵਾਂਗੇ।
ਹਾਂ, ਕੱਲ੍ਹ ਨੂੰ ਕਰ ਦਿਓ ਬਈ comment।
Bye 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 bye.
Like, share ਤੇ Comment ਜ਼ਰੂਰ ਕਰਿਓ। ਤੁਹਾਨੂੰ ਕਿਹਾ ਸੀ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਜੀ, ਤੁਸੀਂ ਕਰਦੇ ਹੀ ਨਹੀਂ, ਤੁਸੀਂ ਸਾਡੀ ਗੱਲ ਹੀ ਨਹੀਂ ਮੰਨਦੇ। ਕਿਉਂ ਨਹੀਂ ਮੰਨਦੇ ਜੀ? ਦੱਸੋ ਜੀ। ਤੁਹਾਡੀ ਸਾਰਿਆਂ ਦੀ ਸਪੋਰਟ ਦੀ ਬਹੁਤ ਲੋੜ ਆ। ਆਪਣੀ ਫੈਮਿਲੀ ਫਿਰ ਹੋਰ ਜ਼ਿਆਦਾ ਵੱਡੀ ਹੋਊਗੀ ਤੁਹਾਡੀ ਸਾਰਿਆਂ ਦੀ ਸਪੋਰਟ ਦੇ ਨਾਲ। ਮਿਹਰ ਕਰੋ, ਕਿਰਪਾ ਕਰੋ, ਹਾਜ਼ਰੀ ਕਬੂਲ ਕਰੋ।
Guys, ਮੰਮੀ ਦੇਖ ਲਓ, ਮੈਂ ਤੁਹਾਨੂੰ ਉਹਦਾ ਪੁੱਛ ਰਿਹਾ ਸੀ ਨਾ ਫਿਲਿਪਸ ਦਾ, ਟਿਕ ਦਾ ਕਰੈਕਟ ਆਪਸ਼ਨ ਲਿਖ ਰਿਹਾ ਸੀ, ਉਹਦੇ ਵਿੱਚ ਫਿਲਿਪਸ ਲਿਖਤਾ।
ਚਲੋ,
ਐਵੇਂ ਕਾ- ਮਾਰਨਾ ਪਿਆ।
ਫਾਉਲ ਕਰਤਾ ਗੁੰਨੂ ਨੇ। ਜਲਦੀ ਮਿਲਾਂਗੇ ਆਪਾਂ ਪੱਚੀ ਕੇ ਨਾਲ। ਓਕੇ ਜੀ, bye bye, good night.
good night, ਕੱਲ ਮਿਲਾਂਗੇ ਇੱਕ ਹੋਰ ਨਵੇਂ Vlog 'ਚ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। Okay, bye bye.
ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਬੇਹੋਸ਼ ਹੋ ਗਿਆ, ਬੇਹੋਸ਼ ਹੋ ਗਿਆ।